ਨਮਸਕਾਰ, akashvani ਜਲੰਧਰ ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਤੇ ਲੋਕਾਂ ਨਾਲ ਕੀਤੀ ਗੱਲਬਾਤ। ਕੇਂਦਰੀ ਸਿਹਤ ਮੰਤਰੀ ਜਗਤ ਪ੍ਰਕਾਸ਼ ਨੱਡਾ ਵੱਲੋਂ ਵਿਸ਼ਵ ਟੀਬੀ ਦਿਵਸ ਮੌਕੇ ਬੀਤੇ ਦਿਨੀ ਲੋਕਾਂ ਨੂੰ ਟੀਬੀ ਨੂੰ ਖਤਮ ਕਰਨ ਅਤੇ ਸਿਹਤ ਵਿੱਚ ਸੁਧਾਰ ਲਿਆਉਣ ਲਈ ਵਚਨਬੱਧ ਹੋਣ ਦਾ ਸੱਦਾ ਦਿੱਤਾ ਗਿਆ ਹੈ। ਟੀਬੀ ਤੋਂ ਬਚਾਅ ਲਈ ਲੋਕਾਂ ਨੂੰ ਜਾਗਰੂਕ ਕਰਨ ਬਾਰੇ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਸਿਲਸਿਲੇ ਵਿੱਚ akashvani ਜਲੰਧਰ ਦੇ ਸਮਾਚਾਰ ਸੇਵਾ ਵਿਭਾਗ ਨੇ ਟੀਬੀ ਤੋਂ ਬਚਾਅ ਬਾਰੇ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਡਾਕਟਰਾਂ ਤੇ ਟੀਬੀ ਮਾਹਰਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਡਾਕਟਰ ਗੌਰਵਪ੍ਰੀਤ ਸਿੰਘ ਸੋਢੀ, ਜ਼ਿਲ੍ਹਾ ਟੀਬੀ ਅਫਸਰ ਮੋਗਾ। ਇੱਕ ਮਾਈਕੋਬੈਕਟੀਰੀਆ ਨਾਲ ਹੁੰਦੀ ਹੈ ਬਿਮਾਰੀ ਇਹ। ਆਪਣੇ ਸਰੀਰ ਦੇ ਕਿਸੇ ਵੀ ਅੰਗ 'ਚ ਟੀਬੀ ਹੋ ਸਕਦੀ ਹੈ, ਸਿਰਫ ਨਹੁੰ, ਆਪਣੇ ਨੇਲਜ਼, ਵਾਲ, ਹੇਅਰ ਤੇ ਦੰਦਾਂ ਨੂੰ ਛੱਡ ਕੇ। ਇਹ ਡਿਪੈਂਡ ਕਰਦਾ ਵੀ ਕਿਹੜੇ ਅੰਗ ਨੂੰ ਟੀਬੀ ਹੋਈ, ਉਸ ਹਿਸਾਬ ਦੇ ਉਹਦੇ ਲੱਛਣ ਹੁੰਦੇ ਹਨ। ਜ਼ਿਆਦਾਤਰ ਲੋਕਾਂ ਨੂੰ ਆਪਾਂ ਨੂੰ ਇਹ ਜਾਣਕਾਰੀ ਹੈ ਕਿ ਫੇਫੜਿਆਂ ਦੀ ਟੀਬੀ ਹੁੰਦੀ ਹੈ, ਜਿਹਦੇ ਵਿੱਚ ਮੈਂ ਕੁਛ ਕੁ ਲੱਛਣ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਦੋ ਹਫ਼ਤੇ ਤੋਂ ਵੱਧ ਖੰਘ, ਖੰਘ ਨਾਲ ਬਲਗਮ ਆਉਣਾ, ਬਲਗਮ ਵਿੱਚ ਖੂਨ ਆਉਣਾ, ਸ਼ਾਮ ਨੂੰ ਬੁਖਾਰ ਚੜ੍ਹਨਾ, ਭੁੱਖ ਘੱਟ ਜਾਣਾ, ਭਾਰ ਘੱਟ ਜਾਣਾ, ਛਾਤੀ 'ਚ ਪੀੜ ਹੋਣਾ, ਇਹ ਕੁਛ ਇੱਦਾਂ ਦੇ ਲੱਛਣ ਹਨ। ਇਹਦੇ ਵਾਸਤੇ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਹਰੇਕ ਸਰਕਾਰੀ ਹਸਪਤਾਲ ਵਿੱਚ ਇਹ ਸੁਵਿਧਾਵਾਂ ਉਪਲਬਧ ਹਨ, ਜਿੱਥੇ ਤੁਸੀਂ ਜਾ ਕੇ ਆਪਣਾ ਚੈੱਕਅਪ ਕਰਾ ਸਕਦੇ ਹੋ।
Doctor Navdeep Singh, I am district T B officer cum medical officer in Civil Hospital Mohali. T B ਹੁੰਦੀ ਹੈ ਛੋਟੀ ਟੀਬੀ, ਜਿਹਨੂੰ ਆਪਾਂ ਡਰੱਗ ਸੈਂਸਿਟਿਵ ਟੀਬੀ ਕਹਿੰਦੇ ਆ। ਦੂਜੀ ਹੁੰਦੀ ਆ ਡਰੱਗ ਰੈਜ਼ਿਸਟੈਂਟ ਟੀਬੀ। ਜਿਹੜੀ ਡਰੱਗ ਸੈਂਸਿਟਿਵ ਟੀਬੀ ਹੁੰਦੀ ਹੈ, ਉਹਦਾ ਇਲਾਜ ਛੇ ਤੋਂ ਨੌਂ ਮਹੀਨੇ ਹੁੰਦਾ ਹੈ ਤੇ ਡਰੱਗ ਰੈਜ਼ਿਸਟੈਂਟ ਟੀਬੀ ਦਾ ਨੌਂ ਮਹੀਨੇ ਤੋਂ ਦੋ ਸਾਲ ਤੱਕ ਹੁੰਦਾ ਹੈ। ਟੀਬੀ ਦੀ ਦਵਾਈ ਹਰ ਮੁੱਢਲੇ ਸਿਹਤ ਕੇਂਦਰ ਚੋਂ ਬਿਲਕੁਲ ਫ੍ਰੀ ਮਿਲਦੀ ਹੈ। ਇਹਦੇ ਨਾਲ ਨਾਲ ਸਾਡੀ ਸਰਕਾਰ ਨੇ ਟੀਬੀ ਦੇ ਮਰੀਜ਼ਾਂ ਲਈ ਦਵਾਈ ਦੇ ਨਾਲ ਨਾਲ ਉਹਨਾਂ ਦੀ ਪੌਸ਼ਟਿਕ ਆਹਾਰ ਦਾ ਵੀ ਧਿਆਨ ਰੱਖਿਆ ਹੈ, ਜਿਹਦੇ ਵਿੱਚ ਹਰ ਮਰੀਜ਼ ਨੂੰ ਹਰ ਮਹੀਨੇ ਜਦ ਤੱਕ ਟੀਬੀ ਦਵਾਈ ਚੱਲਦੀ ਹੈ, ਖੁਰਾਕ ਵੀ ਸਰਕਾਰ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ। ਉਸ ਸਕੀਮ ਦਾ ਨਾਮ ਹੈ ਪ੍ਰਧਾਨ ਮੰਤਰੀ ਨਿਕਸ਼ੇ ਮਿੱਤਰਾ ਯੋਜਨਾ।
ਰਣਜੀਤ ਸਿੰਘ ਰਾਏ, ਜ਼ਿਲ੍ਹਾ ਸਿਹਤ ਅਫਸਰ ਮਾਨਸਾ। ਟੀਬੀ ਦੀ ਇੱਕ ਬਿਮਾਰੀ ਇਲਾਜਯੋਗ ਹੈ ਤੇ ਇਸ ਦਾ ਇਲਾਜ ਜਿਹੜਾ ਹੈ ਛੇ ਤੋਂ ਲੈ ਕੇ ਅੱਠ ਹਫ਼ਤਿਆਂ ਤੱਕ ਹੁੰਦਾ ਹੈ। ਇਸ ਦੀ ਦਵਾਈ ਜਿਹੜੀ ਹੈਗੀ ਹੈ ਬਿਲਕੁਲ ਫ੍ਰੀ ਮਿਲਦੀ ਹੈ। ਬਲਗਮ ਦੀ ਜਾਂਚ ਕਰਵਾਉਣੀ ਚਾਹੀਦੀ ਹੈ, ਐਕਸਰੇ ਵੀ ਕਰਾਉਣੀ ਚਾਹੀਦੀ ਹੈ। ਇਸ ਦਾ ਇਲਾਜ ਸਰਕਾਰੀ ਹਸਪਤਾਲਾਂ 'ਚ ਬਿਲਕੁਲ ਫ੍ਰੀ ਮਿਲਦਾ ਹੈ। ਨਾਲ ਹੀ ਇੱਕ ਹਜ਼ਾਰ ਰੁਪਇਆ ਮਹੀਨਾ ਜਿਹੜੀ ਹੈਗੀ ਹੈ ਮਾਲੀ ਸਹਾਇਤਾ ਮਿਲਦੀ ਹੈ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਟੀਬੀ ਦੀ ਬਿਮਾਰੀ ਜਿਹੜੀ ਹੈਗੀ ਹੈ ਦਾ ਇਲਾਜ ਕਰਵਾਈਏ ਤੇ ਇੱਕ ਜਿਹੜਾ ਕਲੰਕ ਹੈ ਇਹਨੂੰ ਦੂਰ ਕਰੀਏ, ਆਪਣਾ ਰੰਗਲਾ ਪੰਜਾਬ ਬਣਾਈਏ।
ਡਾਕਟਰ ਚੰਦਰ ਸ਼ੇਖਰ, ਸਿਵਲ ਸਰਜਨ। ਜੋ ਟੀਬੀ ਹੈ, ਇਹ ਇੱਕ ਇਨਫੈਕਸ਼ੀਅਸ ਡਿਜ਼ੀਜ਼ ਹੈ ਔਰ ਜੋ ਖਾਸ ਕਰਕੇ ਇਨਸਾਨ ਤੋਂ ਦੂਸਰੇ ਇਨਸਾਨ ਨੂੰ ਖਾਂਸੀ ਕਰਨ ਵੇਲੇ, ਸਾਹ ਲੈਣ ਵੇਲੇ ਹਵਾ ਦੇ ਵਿੱਚ ਐਰੋਸੋਲਸ ਹੈ ਜਿਹੜੇ ਉੱਡ ਜਾਂਦੇ ਆ, ਉਸ ਨਾਲ ਫੈਲਦਾ ਹੈ। ਫੇਫੜਿਆਂ ਤੋਂ ਬਿਨਾਂ ਹੋਰ ਅੰਗ ਵੀ ਪ੍ਰਭਾਵਿਤ ਹੋ ਸਕਦੇ ਆ।
ਇਹ ਜਿਹੜੀ ਟੀਬੀ ਹੈ, ਸੌ ਪਰਸੈਂਟ ਇਲਾਜ ਯੋਗ ਹੈ, ਜੇਕਰ ਇਹਦਾ ਟਾਈਮ ਤੇ ਇਲਾਜ ਕਰਵਾਇਆ ਜਾਵੇ। ਜੇਕਰ ਕਿਸੇ ਨੂੰ ਦੋ ਹਫ਼ਤੇ ਤੋਂ ਵੱਧ ਖਾਂਸੀ ਹੈ ਤਾਂ ਨੇੜੇ ਦੇ ਸਿਹਤ ਕੇਂਦਰ ਤੋਂ ਟੀਬੀ ਦੀ ਜਾਂਚ ਤੇ ਇਲਾਜ ਜ਼ਰੂਰ ਕਰਾਓ।
ਟੀਬੀ ਦੇ ਇਲਾਜ ਵਾਸਤੇ ਸਾਡੇ ਸਿਵਲ ਹਸਪੀਟਲ ਵਿਖੇ ਪੂਰੀ ਤਰ੍ਹਾਂ ਪੂਰੇ ਪ੍ਰਬੰਧ ਹੈਗੇ ਆ। ਕਿਸੇ ਵੀ ਕਿਸਮ ਦਾ ਚਾਹੇ ਟੈਸਟ ਹੈਗਾ ਹੈ, ਚਾਹੇ ਸੀਬੀ ਨੈਟ ਹੈਗਾ ਹੈ, ਚਾਹੇ ਸਪੂਟਮ ਐਗਜ਼ਾਮੀਨੇਸ਼ਨ ਹੈ, ਐਕਸਰੇ ਹੈਗਾ ਹੈ, ਤੇ ਜਿੰਨੇ ਵੀ ਟੈਸਟ ਬਾਕੀ ਬਲੱਡ ਦੇ ਹੈਗੇ ਆ, ਸਾਰੇ ਟੋਟਲੀ ਫ੍ਰੀ ਹੈਗੇ ਆ। ਇਸ ਤੋਂ ਇਲਾਵਾ ਜਿਹੜੀ ਟੀਬੀ ਵਾਸਤੇ ਮੈਡੀਸਨ ਹੈਗੀ ਹੈ, ਉਹ ਜਾਂ ਛੇ ਮਹੀਨੇ ਵਾਸਤੇ ਚੱਲਦੀ ਹੈ ਜਾਂ ਨੌਂ ਮਹੀਨੇ ਵਾਸਤੇ ਚੱਲਦੀ ਹੈ, ਇੱਕ ਸਾਲ ਵਾਸਤੇ ਚੱਲਦੀ ਹੈਗੀ ਹੈ, ਡਾਕਟਰ ਸਾਹਿਬ ਜਿਵੇਂ ਡਿਸਾਈਡ ਕਰਦੇ ਹੈਗੇ ਆ। ਪੇਸ਼ੈਂਟ ਨੂੰ ਟੋਟਲੀ ਫ੍ਰੀ ਹੈਗਾ। ਮੈਂ ਇੱਕ ਸੰਦੇਸ਼ ਇਹ ਦੇਣਾ ਚਾਹੁੰਦਾ ਹੈਗਾ ਕਿ ਜਿਹੜੀ ਟੀਬੀ ਨੂੰ ਲੈ ਕੇ ਜਿਹੜਾ ਸਟਿਗਮਾ ਹੈਗਾ ਹੈ ਸੁਸਾਇਟੀ ਵਿੱਚ, ਉਹ ਨਹੀਂ ਹੋਣਾ ਚਾਹੀਦਾ। ਇਹ ਪੂਰੀ ਤਰ੍ਹਾਂ ਟ੍ਰੀਟੇਬਲ ਹੈਗੀ ਹੈ, ਟ੍ਰੀਟਮੈਂਟ ਪੂਰੀ ਤਰ੍ਹਾਂ ਫ੍ਰੀ ਹੈਗਾ। ਸਿਵਲ ਹਸਪੀਟਲ ਪਠਾਨਕੋਟ ਵਿਖੇ ਇਸ ਦਾ ਇਲਾਜ ਸੰਭਵ ਹੈਗਾ।
ਪੰਜਾਬ 'ਚ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਦਿਨੋਂ ਦਿਨ ਥੱਲੇ ਡਿੱਗ ਰਿਹਾ ਹੈ। ਪਾਣੀ ਦੇ ਡਿੱਗ ਰਹੇ ਪੱਧਰ ਨੂੰ ਬਿਹਤਰ ਕਰਨ ਵਿੱਚ ਮੀਂਹ ਦੇ ਪਾਣੀ ਦੀ ਸੰਭਾਲ ਜਿਹੀਆਂ ਤਕਨੀਕਾਂ ਸਮੇਤ ਸੂਬੇ ਵਿੱਚ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਕਾਰੀ ਲੈਣ ਲਈ ਪਾਣੀ ਦੀ ਸੰਭਾਲ ਨਾਲ ਜੁੜੇ ਮਾਹਰਾਂ, ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ। ਜ਼ਿਲ੍ਹਾ ਫਰੀਦਕੋਟ ਤੋਂ ਯੋਜਨਾ ਬੋਰਡ ਦੇ ਚੇਅਰਮੈਨ ਸੁਖਜੀਤ ਸਿੰਘ ਢਿੱਲਵਾਂ ਨੇ ਸਾਰਿਆਂ ਨੂੰ ਪਾਣੀ ਦੀ ਸੰਭਾਲ ਕਰਨ ਦੀ ਅਪੀਲ ਕੀਤੀ ਹੈ।
ਮੈਨੂੰ ਇਹ ਲੱਗਦਾ ਹੁੰਦਾ ਕਿ ਆਪਾਂ ਨੂੰ ਆਪਣੇ ਜਿਹੜੇ ਕੁਦਰਤੀ ਸੋਮੇ ਆ, ਉਹ ਸਾਂਭਣ ਦੀ ਬਹੁਤ ਲੋੜ ਹੈ। ਅਸੀਂ ਵੀ ਸਰਕਾਰ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਸਕੂਲਾਂ 'ਚ ਰੇਨ ਹਾਰਵੈਸਟਿੰਗ ਸਿਸਟਮ ਬਣਾ ਰਹੇ ਨੇ, ਤੇ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਇਹ ਘਰਾਂ 'ਚ ਵੀ ਬਣਾਉਣਾ ਚਾਹੀਦਾ। ਉਹ ਵੈਸੇ ਵੀ ਆਪਣਾ ਵਾਤਾਵਰਨ ਵਾਸਤੇ, ਆਪਣੀਆਂ ਫਸਲਾਂ ਵਾਸਤੇ, ਇਸ ਪੂਰੀ ਦੁਨੀਆ ਵਾਸਤੇ ਚੰਗੀ ਚੀਜ਼ ਹੈ ਤੇ ਉਹਦਾ ਸੰਭਾਲ ਕਰਨਾ ਆਪਣਾ ਫਰਜ਼ ਹੈ। ਛੱਪੜਾਂ ਦਾ ਅਸੀਂ ਪਾਣੀ ਸਾਫ਼ ਕਰਕੇ ਖੇਤਾਂ 'ਚ ਫਸਲਾਂ ਲਈ ਜਿਹੜਾ ਵਰਤ ਰਹੇ ਹਾਂ। ਸੋ ਪਾਣੀ ਕੋਈ ਵੀ ਇੱਕ ਵੀ ਬੂੰਦ ਪਾਣੀ ਦੀ ਜਿਹੜੀ ਆ, ਉਹ ਵੇਸਟ ਨਹੀਂ ਜਾਣੀ ਚਾਹੀਦੀ।
ਇਸੇ ਤਰ੍ਹਾਂ ਮੋਹਾਲੀ, ਹੁਸ਼ਿਆਰਪੁਰ, ਤਰਨਤਾਰਨ ਅਤੇ ਗੁਰਦਾਸਪੁਰ ਸਮੇਤ ਹੋਰਨਾਂ ਜ਼ਿਲ੍ਹਿਆਂ ਤੋਂ ਸਮਾਜ ਸੇਵੀ ਸੰਸਥਾਵਾਂ ਤੇ ਆਮ ਲੋਕਾਂ ਨੇ ਪਾਣੀ ਨੂੰ ਬਚਾਉਣ ਵਾਸਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜਾਂ ਬਾਰੇ ਵਿਸਥਾਰ ਨਾਲ ਦੱਸਿਆ।
ਸਿੰਘ ਥਿੰਦ, ਰੋਟਰੀ ਕਲੱਬ ਖਰੜ ਤੋਂ ਬੋਲਦਾ ਜੀ। ਰੋਟਰੀ ਕਲੱਬ ਨੇ ਖਰੜ ਨੇ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਹੋਈ ਹੈ, ਪਾਣੀ ਬਚਾਓ। ਤੇ ਪਾਣੀ ਬਚਾਓ, ਸਾਡੇ ਜੋ ਵੀ ਬਰਸਾਤੀ ਪਾਣੀ ਹੈ, ਸਾਡੇ ਕਲੱਬ ਵੱਲੋਂ ਇੱਕ ਪ੍ਰੋਜੈਕਟ ਬਣਾਏ ਗਏ ਆ, ਬੋਰ ਕਰਕੇ ਧਰਤੀ ਦੇ ਵਿੱਚ ਉਤਾਰਿਆ ਜਾਂਦਾ ਸਾਫ਼ ਕਰਕੇ। ਮਤਲਬ ਅਸੀਂ ਹਰ ਸਾਲ ਉਹਨਾਂ ਦੀ ਸਾਫ਼ ਸੰਭਾਲ ਵੀ ਕਰਦੇ ਹਾਂ ਤੇ ਕਾਫੀ ਮਾਤਰਾ ਵਿੱਚ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਮਨੋਜ ਸ਼ਰਮਾ, ਜਨਰਲ ਸਕੱਤਰ, ਭੂਮੀ ਸੰਸਥਾ, ਜੋ ਕਿ ਪਰਿਆਵਰਨ ਔਰ ਜਲ ਸੰਰਕਸ਼ਣ ਤੇ ਕੰਮ ਕਰ ਰਹੀ ਹੈ। ਜਲ ਸੰਰਕਸ਼ਣ ਦੇ ਉੱਤੇ ਜੋ ਥੋੜੇ ਜਿਹੇ ਪ੍ਰਯਾਸ ਕੀਤੇ, ਸਾਨੂੰ ਮਨ 'ਚ ਬਹੁਤ ਸੰਤੁਸ਼ਟੀ ਹੈ। ਅਲੱਗ-ਅਲੱਗ ਰੈਜ਼ੀਡੈਂਸ਼ੀਅਲ ਕਲੋਨੀ, ਸਕੂਲ, ਕਾਲਜ, ਘਰ ਔਰ ਇਵਨ ਸਵਿਮਿੰਗ ਪੂਲ ਦੇ ਪਾਣੀ ਨੂੰ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਲਗਾ ਕੇ ਅਸੀਂ ਸੰਰਕਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਇਸ ਵੇਲੇ ਲਗਭਗ ਦਸ ਕਰੋੜ ਲੀਟਰ ਪਾਣੀ ਹਰ ਸਾਲ ਅਸੀਂ ਸੇਵ ਕਰਦੇ ਹਾਂ।
ਮੈਂ ਨਰੇਸ਼ ਕੁਮਾਰ, ਪ੍ਰਧਾਨ, ਸ੍ਰੀ ਗੁਰੂ ਅਮਰਦਾਸ ਸੇਵਕ ਸਭਾ ਤਰਨਤਾਰਨ ਤੋਂ ਬੋਲ ਰਿਹਾ ਹਾਂ। ਦੇਖੋ, ਜੇ ਤੇ ਅਸੀਂ ਬਾਰਿਸ਼ ਦਾ ਪਾਣੀ ਬਚਾ ਲਈਏ, ਕਾਫੀ ਕੁਛ ਜਿਹੜੀ ਸਾਡੀ ਨੁਕਸਾਨ ਹੋਇਆ ਹੈ ਉਹਦੀ ਪੂਰਤੀ ਹੋ ਸਕਦੀ ਹੈ। ਇਸ ਦੇ ਨਾਲ ਨਾਲ ਹੀ ਅਸੀਂ ਛੋਟੇ ਛੋਟੇ ਉਪਰਾਲੇ ਕਰਕੇ ਪਾਣੀ ਦੀ ਬੱਚਤ ਕਰ ਸਕਦੇ ਹਾਂ। ਬਾਲਟੀ ਭਰ ਕੇ ਕਾਰ ਧੋਣ ਦੀ ਬਜਾਏ ਸਿੱਧਾ ਹੀ ਪਾਈਪ ਲਾ ਕੇ ਧੋਂਦੇ ਨੇ, ਜੇ ਡੰਗਰਾਂ ਨੂੰ ਨਹਾਉਣਾ ਹੈ ਤੇ ਸਿੱਧਾ ਹੀ ਪਾਈਪ ਲਾ ਕੇ ਹੀ ਨਹਾਉਂਦੇ ਨੇ। ਪਾਈਪ ਥੱਲੇ ਸੁੱਟ ਕੇ ਤੇ ਮੁੜ ਕੇ ਉਹਨਾਂ ਨੂੰ ਮਾਲਿਸ਼ ਕਰਦੇ ਨੇ, ਉਹਨਾਂ ਦੇ ਪਾਣੀ ਵੇਸਟ ਜਾਂਦਾ ਹੈ। ਟੂਟੀਆਂ ਜੇ ਚਲਾਉਂਦੇ ਨੇ ਬੱਚੇ ਤੇ ਟੂਟੀ ਚੱਲਦੀ ਪਈ ਆ, ਸਰਕਾਰੀ ਟੂਟੀਆਂ ਲੱਗੀਆਂ ਨੇ ਬਾਜ਼ਾਰਾਂ ਦੇ ਵਿੱਚ, ਜਾਂ ਗਲੀਆਂ ਦੇ ਵਿੱਚ ਕਿਤੇ ਲੱਗੀਆਂ ਜਾਂ ਹਸਪਤਾਲ ਦੇ ਵਿੱਚ ਲੱਗੀਆਂ, ਉਹ ਵੀ ਚੱਲਦੀਆਂ ਨੇ। ਸਾਡੇ ਸਾਰੇ ਵਰਕਰ ਜਿਹੜੇ ਆ ਇਸ ਦੇ ਬਾਰੇ ਜਨਤਾ ਨੂੰ ਜਾਗਰੂਕ ਕਰਦੇ ਹੈ। ਪਿੱਛੇ ਜੇ ਅਸੀਂ ਥੋੜ੍ਹਾ ਹੈਂਡਬਿਲ ਵੀ ਬਣਾਇਆ ਸੀ ਵੀ ਪਾਣੀ ਦੀ ਬੱਚਤ ਅਸੀਂ ਕਿਵੇਂ ਕਰ ਸਕਦੇ ਹਾਂ, ਛੋਟੇ ਛੋਟੇ ਉਪਰਾਲੇ ਕਰਕੇ, ਤੇ ਉਹ ਅਸੀਂ ਸਾਰੇ ਸ਼ਹਿਰ ਦੇ ਵਿੱਚ ਵੰਡੇ ਸੀ, ਉਹਦਾ ਕਾਫੀ ਅਸਰ ਹੋਇਆ ਹੈ।
ਰੰਜਨ ਵਫਾ ਜੀ, ਹਿਊਮਨ ਰਾਈਟਸ ਦਾ punjab ਦਾ ਜਨਰਲ ਸੈਕਟਰੀ ਜੀ, ਇੰਟਰਨੈਸ਼ਨਲ ਹਿਊਮਨ ਰਾਈਟ ਆਰਗੇਨਾਈਜੇਸ਼ਨ ਦਾ। ਖਾਸ ਤੌਰ ਤੇ ਜਿਹੜਾ punjab ਦੇ ਅੰਦਰ ਸਮੱਸਿਆ ਆ ਰਹੀ ਹੈ ਪਾਣੀ ਦੀ, ਉਹ ਸੰਭਾਲਣ ਦੀ ਔਰ ਪਾਣੀ ਨੂੰ ਕਿੱਦਾਂ ਸੰਭਾਲਿਆ ਜਾਏ, ਉਹਦੇ ਤੇ ਬੜੀ ਸ਼ਾਰਟ ਜਿਹੀ ਗੱਲ ਹੈ ਕਿ ਵਾਟਰ ਰਿਜ਼ਰਵਰ ਬਣਾਉਣੇ ਚਾਹੀਦੇ ਆ। ਔਰ ਖਾਸ ਤੌਰ ਤੇ ਜਿਹੜੇ ਐਗਰੀਕਲਚਰ ਸੈਕਟਰ ਦੇ ਨਾਲ ਚੀਜ਼ ਜੁੜੀ ਆ, ਉਹਦੇ ਵਿੱਚ ਜੋ ਸਾਡੇ ਸਾਇੰਟਿਸਟ ਕਹਿ ਰਹੇ ਨੇ, ਝੋਨੇ ਤੇ ਕਣਕ ਦੀ ਫਸਲ ਦੇ ਵਾਸਤੇ ਖਾਸ ਤੌਰ ਤੇ ਬੀਜ ਸੁਜੈਸਟ ਕੀਤੇ ਜਾ ਰਹੇ ਨੇ। ਨਵੀਂ ਰਿਸਰਚ ਹੋ ਚੁੱਕੀ ਹੈਗੀ ਆ, ਅਗਰ ਅਸੀਂ ਉਹਨੂੰ ਫਾਲੋ ਕਰ ਲੈਂਦੇ ਆ ਤੇ ਸਾਡਾ punjab ਦਾ ਜਿਹੜਾ ਵਾ ਪਾਣੀ ਬਚ ਸਕਦਾ ਵਾ।
ਮਹਿਕਪ੍ਰੀਤ ਸਿੰਘ ਬਾਜਵਾ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਕਲਾਨੌਰ। ਛੋਟੀ ਜੀ ਬੇਨਤੀ ਕਰਦਾ ਸਾਰੇ punjab ਦੇ ਵਾਸੀਆਂ ਨੂੰ ਵੀ ਪਾਣੀ ਜਿੱਦਾਂ ਹੁਣ ਗਾਂਹ ਬਰਸਾਤੀ ਸੀਜ਼ਨ ਸ਼ੁਰੂ ਹੋਣਾ ਹੈ, ਵੀ ਜਿਹੜਾ ਕੁਦਰਤੀ ਪਾਣੀ ਹੈ ਉਸ ਨੂੰ ਬਚਾਉਣ ਦੇ ਕੋਈ ਨਾ ਕੋਈ ਕੋਸ਼ਿਸ਼ ਜ਼ਰੂਰ ਕਰੀਏ। ਤੇ ਅਸੀਂ ਰੇਨ ਵਾਟਰ ਹਾਰਵੈਸਟਿੰਗ ਪ੍ਰੋਜੈਕਟ ਲਾਏ ਸੀਗੇ ਕਲਾਨੌਰ ਦੇ ਵਿੱਚ ਚਾਰ, ਇਹ ਲਾਏ ਸੀਗੇ ਅਸੀਂ ਆਪਣਾ ਸਟੇਡੀਅਮ ਦੇ ਵਿੱਚ। ਉਸ ਦੇ ਨਾਲ ਅਸੀਂ ਹੁਣ ਤੱਕ ਲੱਖਾਂ ਮੈਟ੍ਰਿਕ ਟਨ ਪਾਣੀ ਸੇਵ ਕਰ ਚੁੱਕੇ ਹਾਂ ਬਾਰਿਸ਼ ਦਾ।
ਮੈਂ ਵਰਿੰਦਰਪਾਲ ਸਿੰਘ ਅਰਨੇਜਾ, ਇੰਸ਼ੋਰੈਂਸ ਐਡਵਾਈਜ਼ਰ, ਕੋਟਕਪੂਰਾ ਤੋਂ। ਘਰ ਘਰ ਹਾਰਵੈਸਟਿੰਗ ਸਿਸਟਮ ਲਗਾਉਣੇ ਚਾਹੀਦੇ ਹਨ ਤਾਂ ਜੋ ਮੀਂਹ ਦੇ ਪਾਣੀ ਨੂੰ ਸ਼ੁੱਧ ਕਰਕੇ ਧਰਤੀ ਹੇਠਾਂ ਭੇਜਿਆ ਜਾ ਸਕੇ। ਮੱਛੀ ਮੋਟਰਾਂ ਦੀ ਵਰਤੋਂ ਸੁਚਾਰੂ ਢੰਗ ਨਾਲ ਹੋਵੇ, ਜ਼ਰੂਰਤ ਨਾ ਹੋਣ 'ਤੇ ਉਹਨਾਂ ਨੂੰ ਬੰਦ ਕਰਤਾ ਜਾਵੇ ਤਾਂ ਜੋ ਪਾਣੀ ਨਾਲੀਆਂ ਦੇ ਵਿੱਚ ਨਾ ਰੁਲੇ। ਵਹੀਕਲ ਧੋਂਦਿਆਂ, ਕੱਪੜੇ ਧੋਂਦਿਆਂ, ਸਫਾਈ ਕਰਦਿਆਂ ਸਾਨੂੰ ਪਾਣੀ ਦੀ ਵਰਤੋਂ ਬੜੇ ਸੰਯਮ ਨਾਲ ਕਰਨੀ ਚਾਹੀਦੀ ਹੈ।
ਮੈਂ ਬੂਟਾ ਸਿੰਘ ਦੌਲਤਪੁਰਾ, ਜ਼ਿਲ੍ਹਾ ਮੋਗਾ। ਬਹੁਤ ਸਾਰੀਆਂ ਸਮੱਸਿਆਵਾਂ ਨੇ punjab ਦੇ ਸਾਹਮਣੇ, ਪਰ ਜੇ ਵੱਡੀ ਸਮੱਸਿਆ ਉਹ ਹੈ ਪਾਣੀ। ਸਾਨੂੰ ਬਾਰਿਸ਼ ਦੇ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ। ਇਹਦੇ ਵਾਸਤੇ ਸਾਨੂੰ ਘਰ ਦੀ ਔਰਤ ਤੋਂ ਲੈ ਕੇ ਖੇਤੀ ਮਾਹਰਾਂ ਤੱਕ, ਯੂਨੀਵਰਸਿਟੀ, ਕ੍ਰਿਸ਼ੀ ਵਿਗਿਆਨ ਕੇਂਦਰਾਂ ਤੱਕ ਸਾਰਿਆਂ ਦਾ ਸਾਡਾ ਬਣਦਾ ਯੋਗਦਾਨ ਪਾਉਣਾ ਚਾਹੀਦਾ ਅਤੇ ਯੂਨੀਵਰਸਿਟੀ ਜਾਂ ਖੇਤੀ ਸੰਭਾਲ ਸੰਸਥਾਵਾਂ ਨੂੰ, ਸਰਕਾਰਾਂ ਨੂੰ ਇਹੋ ਜਿਹੇ ਪ੍ਰੋਜੈਕਟ ਲਿਆਉਣੇ ਚਾਹੀਦੇ ਆ ਜੋ ਵਿਦੇਸ਼ਾਂ ਦੇ ਵਿੱਚ ਨੇ ਪਾਣੀ ਦੀ ਸਾਂਭ ਸੰਭਾਲ ਲਈ, ਅਤੇ ਉਸ ਤਰ੍ਹਾਂ ਦੇ ਸਾਨੂੰ ਇਹ ਪ੍ਰੋਜੈਕਟ ਲਿਆ ਕੇ ਇਹ ਜਨ ਅੰਦੋਲਨ ਸ਼ੁਰੂ ਕਰਨਾ ਚਾਹੀਦਾ।
ਮੇਰਾ ਨਾਮ ਮਲਕੀਤ ਸਿੰਘ ਹੈ, ਮੈਂ ਹਿਰਦਾਪੁਰ ਪਿੰਡ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹਾਂ। ਸਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਕਿ ਮੀਂਹ ਦਾ ਪਾਣੀ ਨੂੰ ਇਕੱਠਾ ਕਰਕੇ ਵਰਤਿਆ ਜਾਂਦਾ ਗਾ। ਇਸ ਦੇ ਨਾਲ ਘਰਾਂ ਦੇ ਵਿੱਚ ਲੱਗੇ ਟਿਊਬਵੈੱਲਾਂ ਨੂੰ ਵੀ ਅਸੀਂ ਘੱਟ ਵਰਤੋਂ ਦੇ ਵਿੱਚ ਲਿਆ ਰਹੇ ਹਾਂ। ਝੋਨੇ ਦੀ ਖੇਤੀ ਨੂੰ ਘਟਾ ਕੇ ਦੂਜੀਆਂ ਖੇਤੀਆਂ ਨੂੰ ਅਪਣਾ ਕੇ ਅਸੀਂ ਇਹ ਉਪਰਾਲੇ ਕਰ ਰਹੇ ਹਾਂ, ਜਿਸ ਦੇ ਨਾਲ ਆਉਣ ਵਾਲੀ ਪੀੜ੍ਹੀ ਲਈ ਪਾਣੀ ਨੂੰ ਬਚਾਇਆ ਜਾ ਸਕੇ।
ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਜੇਕਰ ਉਦਯੋਗਿਕ ਇਕਾਈਆਂ ਦੀ ਗੱਲ ਕਰੀਏ ਤਾਂ ਉਦਯੋਗਿਕ ਇਕਾਈਆਂ ਨੂੰ ਚਾਹੀਦਾ ਹੈ ਕਿ ਉਹ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਦੀ ਵਰਤੋਂ ਕਰਨ ਅਤੇ ਵਰਤੋਂ ਤੋਂ ਬਾਅਦ ਮੁੜ ਇਸੇ ਪਾਣੀ ਨੂੰ ਸੋਧ ਕੇ ਦੁਬਾਰਾ ਵਰਤੋਂ ਵਿੱਚ ਲਿਆਉਣ। ਇੱਥੇ ਧਰਤੀ ਹੇਠਲੇ ਪਾਣੀ ਦੀ ਡਿੱਗ ਰਹੇ ਪੱਧਰ ਨੂੰ ਰੋਕਣ ਲਈ ਖੇਤੀ ਵਿਭਿੰਨਤਾ ਦੇ ਨਾਲ ਨਾਲ ਨਹਿਰੀ ਪਾਣੀ ਦਾ ਜ਼ਮੀਨਾਂ ਵਿੱਚ ਸਿੰਚਾਈ ਲਈ ਆਸਾਨੀ ਨਾਲ ਪਹੁੰਚਾਉਣਾ ਬੇਹੱਦ ਜ਼ਰੂਰੀ ਹੈ।
ਮੈਂ ਵੀਰ ਪ੍ਰਤਾਪ ਰਾਣਾ। ਵਾਟਰ ਹਾਰਵੈਸਟਿੰਗ ਅੱਜ ਦੀ ਜ਼ਰੂਰਤ ਹੈ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਹੀ ਸਾਨੂੰ ਪਾਣੀ ਦੇ ਲਈ ਤਰਸਣਾ ਪੈਣਾ, ਜਿਵੇਂ ਕਿ ਅੰਨਿਆ ਪ੍ਰਦੇਸ਼ਾਂ ਵਿੱਚ ਲੋਕਾਂ ਨੂੰ ਤਰਸਣਾ ਪੈ ਰਿਹਾ। ਹਰ ਸਾਲ punjab ਦਾ ਧਰਤੀ ਹੇਠਲਾ ਤਿੰਨ ਫੁੱਟ ਪਾਣੀ ਡੂੰਘਾ ਜਾ ਰਿਹਾ ਹੈਗਾ ਤੇ ਇਹਨੂੰ ਰੋਕਣ ਲਈ ਵਾਟਰ ਹਾਰਵੈਸਟਿੰਗ ਬਹੁਤ ਜ਼ਰੂਰੀ ਹੈ। ਇਹਦੇ ਨਾਲ ਨਾਲ ਜਿਵੇਂ ਕਿ ਗੱਡੀਆਂ ਧੋਣ ਦੇ ਵੱਡੇ ਵੱਡੇ ਸੈਂਟਰ ਖੁੱਲ੍ਹੇ ਹੋਏ ਨੇ, ਇਹਨਾਂ ਦੇ ਵਿੱਚ ਵੀ ਪਾਣੀ ਨੂੰ ਰੀਯੂਜ਼ ਕਰਨ ਦੀ ਪ੍ਰਕਿਰਿਆ ਲਾਗੂ ਕਰਵਾਉਣੀ ਚਾਹੀਦੀ ਹੈ। ਜਿਹੜੇ ਚੈੱਕ ਡੈਮ ਬਣੇ ਹੋਏ ਨੇ, ਇਹ ਖੋਲ੍ਹ ਦੇਣੇ ਚਾਹੀਦੇ ਨੇ ਤਾਂ ਕਿ ਪਾਣੀ ਨਿਰੰਤਰ ਚੱਲਦਾ ਰਹੇ ਤੇ ਉਹਦੇ ਨਾਲ ਜਿਹੜੀ ਹੈਗੀ ਧਰਤੀ ਹੇਠਲਾ ਜਿਹੜਾ ਪਾਣੀ ਹੈ ਉਹ ਰੀਚਾਰਜ ਹੁੰਦਾ ਰਹੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਪਟਿਆਲਾ ਤੋਂ ਰਾਓ ਵਰਿੰਦਰ, ਤਰਨਤਾਰਨ ਤੋਂ ਅਮਿਤ ਮਰਵਾਹਾ, ਹੁਸ਼ਿਆਰਪੁਰ ਤੋਂ ਸੰਜੀਵ ਕੁਮਾਰ ਬਖਸ਼ੀ ਅਤੇ ਮਾਨਸਾ ਤੋਂ ਜੋਗਿੰਦਰ ਸਿੰਘ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਪਾਲੀ।